ਵੀ ਮੈਂ ਤਾਂ ਨਹੀਂ ਦਬਦਾ ਕਿਸੇ ਨੂੰ। ਜਿਹੜਾ ਅੱਜ ਪਾਵਰ ਦਿਖਾਉਣ ਲੱਗੇ, ਤੂੰ ਪਹਿਲਾਂ ਨਹੀਂ ਦਿਖਾਈ ਇਹਨੇ ਪਾਵਰ। ਝੋਨੇ ਦੇ ਵਿੱਚ ਇਹਨੇ ਲਾਠੀ ਚਾਰਜ ਕਰਾਇਆ, ਝੋਨਾ ਲੋਕਾਂ ਦਾ ਲੁੱਟਿਆ ਗਿਆ। ਭਾਰਤ ਮਾਲਾ ਹੈ, ਉਹ ਧੱਕੇ ਨਾਲ ਕੱਢਦਾ ਹੈ। ਘੱਟੋ ਘੱਟ ਸਾਡੇ ਤੇ ਅੱਠ ਵਾਰੀ ਲਾਠੀ ਚਾਰਜ ਮੈਂ ਗਿਣਿਆ ਸਕਦਾ। ਗੈਸ ਪਾਈਪ ਹੈ, ਤਿੰਨ ਵਾਰੀ ਉੱਤੇ ਲਾਠੀ ਚਾਰਜ ਹੋ ਗਿਆ। ਆਹ ਆਪਣਾ ਸੰਗਰੂਰ ਦੇ ਨਾਲ ਜਿਹੜਾ ਹੈਗਾ ਮਲੇਰਕੋਟਲੇ ਵਾਲਾ, ਮਲੇਰਕੋਟਲੇ ਵਾਲਾ ਜਨਦੀ ਧੱਕੇ, ਜਦੋਂ ਅਸੀਂ ਸਾਡੀ ਮੀਟਿੰਗ ਚੱਲਦੀ ਸੀ ਇੱਥੇ ਵਧਵੀਂ, ਉਹਦੇ ਲਿਆ ਕੇ ਉੱਤੇ ਕਬਜ਼ਾ ਕਰ ਲਿਆ। ਜਦੋਂ ਇੱਧਰੋਂ ਜਾਣਾ ਸੀ, ਅਠਾਰਾਂ ਮੀਲ ਤੇ ਨਾਕੇ ਲਾਏ ਸੀਗੇ, ਅਠਾਰਾਂ ਮੀਲ ਤੋਂ ਨਾਕੇ ਤੋੜ ਕੇ ਸਾਡੇ ਸਾਥੀ ਉੱਥੇ ਗਏ ਆ ਵੀ ਐਂ ਤੁਸੀਂ ਕਿਵੇਂ ਕਬਜ਼ਾ ਕਰ ਲਓਗੇ। ਹਾਲਾਂਕਿ ਅਸੀਂ ਤਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜ਼ਮੀਨ ਕਿਸੇ ਰੇਟ ਤੇ ਵੀ ਨਾ ਦਿਓ। ਠੀਕ ਹੈ, ਜਿਹੀ ਜੀ ਲੋਕਾਂ ਦੀ ਹਾਲਤ ਇਹਨਾਂ ਨੇ ਬਣਾਤੀ, ਅਗਲਾ ਕਹਿੰਦਾ ਮਾੜੀ ਜੀ ਮੇਰੇ ਕੰਨੀ ਨੂੰ ਹੋ ਜੇ, ਕਰਜ਼ਾ ਕੁਰਜ਼ਾ ਵੀ ਲਾ ਲਾਂਗੇ, ਚਾਰ ਪੈਸੇ ਵੀ ਬਚ ਜਾਣਗੇ।
ਮਜਬੂਰੀ ਆ ਜੀ।
ਹੁਣ ਸਾਰਾ ਇਹ ਕੁਛ ਉਹ ਕਾਰਪੋਰੇਟ ਨੂੰ ਕਹਿੰਦਾ ਵੀ ਆ ਜਾਓ ਤੁਸੀਂ ਪੰਜਾਬ 'ਚ, ਜਿਹੜਾ ਕੁਛ ਕਰਨਾ ਹੈ, ਮੈਂ ਕਿਸੇ ਨੂੰ ਕੁਛ ਕਰਨ ਨਹੀਂ ਦਿੰਦਾ। ਇਹ ਉਹਨੇ ਸੱਦਾ ਉਹਨਾਂ ਨੂੰ ਦਿੱਤਾ ਜਿਵੇਂ ਮੋਦੀ ਨੇ ਦਿੱਤਾ ਹੋਇਆ। ਮੋਦੀ ਤੇ ਇੱਕ ਚੀਜ਼ ਬਣ ਗਈ ਹੈ।
ਠੀਕ ਹੈ ਜੀ। ਹਾਂਜੀ, ਅਸੀਂ ਝੰਡਾ ਸਿੰਘ ਜੇਠੂਕੇ ਜੀ, ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ। ਇਹ ਤਾਂ ਪੇ ਨੇੜੇ ਖੜੇ ਆ ਜੀ, ਅੱਗੇ ਪੁਲਿਸ ਨਾਕਾ ਲੱਗਿਆ ਹੋਇਆ ਬਹੁਤ ਭਾਰੀ।
ਆਪਾਂ ਮਾੜੇ ਹੋ ਤਾਂ ਨੇੜੇ ਹੋ ਗਿਆ
ਇਹਨਾਂ ਦਾ ਕਹਿਣਾ ਸੀ, ਤੁਸੀਂ ਸੁਣਿਆ ਆ ਵੀ ਅਸੀਂ ਨਹੀਂ ਕਿਸੇ ਨੂੰ ਪਰੇਸ਼ਾਨ ਕਰਦੇ ਲੋਕਾਂ ਨੂੰ, ਤੇ ਜੇ ਅੱਗੋਂ ਪੁਲਿਸ ਨਾਕਾ ਲਾ ਕੇ ਖੜੀ ਆ, ਨਾ ਕਿ ਅਸੀਂ।
ਆ ਜਾਓ, ਜਵਾਬ ਵੀ ਉੱਪਰ ਲੈ ਲਓਗਾ ਜੀ। ਰੁਕਿਓ ਮਾੜਾ ਜਿਹਾ।
ਹਾਂ, ਕਿਵੇਂ ਬਾਹਰ ਚੱਲਾਂਗੇ। ਮੋਟਰ ਮੋਟਰਸਾਈਕਲ ਲਿਆਉਂਦਾ ਆਪਣਾ ਹਨਾ ਹੈ।
ਇੱਧਰ ਹੋਇਓ।
ਅਰੇ ਐਂਬੂਲੈਂਸ ਲੰਘ ਰਹੀ ਹੈ, ਕਿਸਾਨਾਂ ਤੋਂ ਲੰਘ ਗਈ ਜੀ ਐਂਬੂਲੈਂਸ, ਕਿਸਾਨਾਂ ਤੋਂ ਲੰਘ ਗਈ ਐਂਬੂਲੈਂਸ, ਕਿਸਾਨਾਂ ਤੋਂ ਲੰਘ ਚੁੱਕੀ ਆ। ਹੁਣ ਅੱਗੇ ਪੁਲਿਸ ਦੇਖਦੇ ਆ। ਕਿਸਾਨ ਆ ਰਿਹਾ ਜੀ ਚੰਡੀਗੜ੍ਹ ਨੂੰ ਜਾਣ ਦੇ ਲਈ, ਤਪਾ ਨੇੜੇ ਆ ਇਹ। ਅੱਗੇ ਪ੍ਰਸ਼ਾਸਨ ਖੜਾ,
ਵੀ ਦੇਖੋ ਕਿੱਡੇ ਟਿੱਪਰ ਲਾ ਕੇ, ਕਿੱਡੇ ਫਾਇਰ ਬ੍ਰਿਗੇਡ ਲਗਾ ਕੇ
ਉਹ ਮੂਹਰੇ ਟਿੱਪਰ ਲਾਏ ਹੋਏ ਆ ਜੀ, ਭਾਰੀ ਪੁਲਿਸ ਫੋਰਸ ਖੜੀ ਹੋਈ ਹੈ। ਹੁਣ ਹੈਰਾਨ ਦੇਖੋ ਜੀ ਕੌਣ ਹਨਾ ਇਹ ਲੋਕ ਦੇਖਣਗੇ। ਅੱਗੇ ਭਗਵੰਤ ਮਾਨ ਸਰਕਾਰ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਜਾਂ ਕਿਸਾਨਾਂ ਵੱਲੋਂ, ਕਿਉਂਕਿ ਕਿਸਾਨ ਦੇਖੋ ਸਾਈਡ ਛੱਡ ਕੇ ਚੱਲ ਰਹੇ ਆ ਤਾਂ ਕਿ ਟ੍ਰੈਫਿਕ 'ਚ ਵਿਘਨ ਨਾ ਹੋਵੇ।
ਆ ਪੂਰਾ ਜੀ ਜਹਾਜ਼ ਛੱਡ ਕੇ ਨਾ ਬਣਾਈ ਜਾ ਰਹੀ ਆ ਵੀਡੀਓ।
ਤੋੜੂਗਾ ਨਹੀਂ। ਜਿਸ ਤਰ੍ਹਾਂ ਦੀ ਕਮਾਂਡ ਦਿੱਤੀ ਜਾਊਗੀ, ਉਸ ਕਮਾਂਡ ਨੂੰ ਫੋਲੋ ਕੀਤਾ ਜਾਏ।
ਪੁਲਿਸ ਪ੍ਰਸ਼ਾਸਨ ਵੱਲੋਂ ਰੋਕਿਆ ਜਾ ਰਿਹਾ ਜੀ, ਤੁਸੀਂ ਦੇਖ ਰਹੇ ਹੋ।
ਸਾਰੇ ਮੁਲਾਜ਼ਮ ਅਲਰਟ ਪੋਜੀਸ਼ਨ ਦੇ ਵਿੱਚ, ਆਪਣੀ ਫਾਰਮੇਸ਼ਨ ਦੇ ਵਿੱਚ, ਜਿੱਦਾਂ ਦੀ ਕਮਾਂਡ ਇੱਥੋਂ ਦਿੱਤੀ ਜਾਊਗੀ ਉਸ ਕਮਾਂਡ ਨੂੰ ਫੋਲੋ ਕਰਨਾ ਹੈ ਤੇ ਉਸ ਮੁਤਾਬਕ ਕਾਰਵਾਈ ਕਰਨੀ ਹੈ। ਏਆਰਪੀ ਟੀਮ ਆਪਣੀ ਕੇਨ ਸ਼ੀਲਡਾਂ, ਡੰਡੇ ਅਲਰਟ ਪੋਜੀਸ਼ਨ ਵਿੱਚ ਰੱਖੋ। ਏਆਰਪੀ ਟੀਮ ਵਾਲਿਆਂ ਨੂੰ ਬੇਨਤੀ ਹੈ ਕਿ ਏਆਰਪੀ ਟੀਮ ਦੇ ਇੰਚਾਰਜ ਆਪਣੀ ਟੀਮ ਨੂੰ ਬਾਡੀ ਪ੍ਰੋਟੈਕਟਰ ਦੇ ਨਾਲ ਅਲਰਟ ਪੋਜੀਸ਼ਨ 'ਚ ਰੱਖੋ। ਇੱਕ ਨੰਬਰ ਟੀਮ ਤੁਹਾਡੀ ਆ,
ਐਸਐਸਪੀ ਸਾਹਿਬ ਆਪ ਖੁਦ ਕਮਾਂਡ ਕਰ ਰਹੇ ਆ ਜੀ, ਐਸਐਸਪੀ ਅਵਨੀਤ ਕੌਰ ਕੌਂਡਲ।
ਤੁਸੀਂ ਪਹਿਲੀ ਪ੍ਰੋਟੈਕਸ਼ਨ ਦੇਣੀ ਹੈ ਪੁਲਿਸ ਮੁਲਾਜ਼ਮਾਂ ਨੂੰ।
ਵਲੰਟੀਅਰ ਵੀ ਸਾਰੇ ਇੱਧਰ ਆ ਜਾਓ, ਕੋਈ ਨਹੀਂ ਚਾਹੀਦਾ ਕੱਚੇ ਕੁੱਚੇ ਚ। ਆ ਜਿਹੜੀ ਵਿਚਾਲੇ ਲੀਖ ਲੱਗੀ ਹੈ, ਸਾਰੇ ਭਰਾ ਇੱਧਰ ਨੂੰ ਹੋ ਜਾਓ,
ਡੀਐਸਪੀ ਸਾਹਿਬ ਐਨਡੀਪੀਐਸ, ਆਪਣੀ ਪੋਜੀਸ਼ਨ ਜਿਹੜੀ ਹੈਗੀ ਹੈ ਤੁਹਾਡੀ ਟੀਮ ਨੂੰ ਅਲਰਟ ਰੱਖੋ।
ਇੱਧਰ ਨੂੰ ਹੋ ਜਾਓ। ਭੈਣਾਂ ਉਰੇ ਆ ਜਾਓ, ਇੱਥੇ ਜਮਾ
ਡੀਐਸਪੀ ਸਾਹਿਬ ਸਰਬਜੀਤ ਜੀ, ਰਾਈਟ ਸਾਈਡ ਦੀ ਰੋਡ ਤੇ ਜਿਹੜੀ ਪੋਜੀਸ਼ਨ ਹੈਗੀ ਹੈ, ਅਲਰਟ ਪੋਜੀਸ਼ਨ 'ਚ ਆਪਣੇ ਮੁਲਾਜ਼ਮ।
ਦੇਖੋ, ਫੋਰਸ ਵੀ ਦੇਖਣ ਦਾ ਸਾਡਾ ਜਾਬਤਾ ਕਿੱਡਾ ਹੈ। ਅਸੀਂ ਇੱਥੋਂ ਦੀ ਟ੍ਰੈਫਿਕ ਚੱਲਦੀ ਕਰਾਉਣੀ ਹੈ ਇਹਨਾਂ ਤੋਂ, ਦੂਜੀਆਂ ਗੱਲਾਂ ਫੇਰ ਕਰਾਂਗੇ।
ਸਾਰੇ ਮੁਲਾਜ਼ਮ ਆਪਣੀ ਆਪਣੀ ਪੋਜੀਸ਼ਨ ਪਰ ਅਲਰਟ।
ਬਾਅਦ 'ਚ ਕਰਾਂਗੇ, ਪਹਿਲਾਂ ਟ੍ਰੈਫਿਕ ਚੱਲਦੀ ਕਰਦੇ, ਟ੍ਰੈਫਿਕ ਲੰਘ ਆਪਾਂ ਦਿਓ ਪਹਿਲਾਂ।
ਸਾਰੇ ਮੁਲਾਜ਼ਮ ਆਪਣੀ ਪੋਜੀਸ਼ਨ ਪਰ ਅਲਰਟ, ਏਆਰਪੀ ਪੋਜੀਸ਼ਨ।
ਆ ਭਰਾ ਮੇਰੇ ਉੱਧਰ ਬੈਠੇ ਤੇ ਤੁਸੀਂ ਥੋੜੇ ਯਾਰ,
ਤਪਾ ਨੇੜੇ ਆ ਜੀ ਇਹ। ਪੁਲਿਸ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਭਾਰੀ ਪੁਲਿਸ ਫੋਰਸ ਤਾਇਨਾਤ ਆ। ਐਸਐਸਪੀ ਨਵਨੀਤ ਕੌਰ ਕੌਂਡਲ, ਨਵਨੀਤ ਕੌਂਡਲ ਜੀ ਆਪ ਹਾਜ਼ਰ ਹੈ ਮੌਕੇ ਤੇ।
ਜਿਹੜਾ ਕੋਈ ਬੰਦਾ ਨਾਰੇ ਲਵਾਉਣਾ ਦਾ ਨਾਰੇ ਲਵਾ ਦੇ।
ਕਰ ਲਓਗੇ ਡਿਊਟੀ? Very good.
ਦੀ ਫਾਰਮੇਸ਼ਨ ਦੇ ਵਿੱਚ ਰਹਿਣਗੇ।
ਜਿਹੜਾ ਵੀ ਇੱਥੇ ਜ਼ਿੰਮੇਵਾਰ ਹੈ ਸਾਡੇ ਸੰਯੁਕਤ ਕਿਸਾਨ ਮੋਰਚੇ ਦਾ, ਪੰਜਾਬ ਦਾ ਕੋਈ ਫੈਸਲਾ ਨਹੀਂ ਕੋਈ ਸੜਕ ਰੋਕਣ ਦਾ।
ਏਆਰਪੀ ਟੀਮ ਬਿਲਕੁਲ ਅਲਰਟ ਪੋਜੀਸ਼ਨ ਦੇ ਵਿੱਚ।
ਅਸੀਂ ਰਸਤਾ ਛੱਡ ਕੇ ਬੈਠੇ ਆ। ਜੇ ਹਜੇ ਵੀ ਡਿੱਕਾ ਲੱਗਦਾ ਤੁਸੀਂ ਟ੍ਰੈਫਿਕ ਚਲਾਉਣੀ, ਅਸੀਂ ਹੋਰ ਵੀ ਇੱਧਰ ਨੂੰ ਕਰ ਲਾਂਗੇ ਸਾਡੇ ਸਾਰੇ ਆਗੂ ਵਰਕਰਾਂ ਨੂੰ। ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਟ੍ਰੈਫਿਕ ਚੱਲਦੀ ਕਰੋ, ਗਾਹਾਂ ਵਾਲੀ ਗੱਲ ਕੋਈ ਫੇਰ ਹੋਊ ਜੇ ਕਰਨੀ ਹੈ। ਨਹੀਂ ਠੀਕ ਹੈ, ਤੁਸੀਂ ਆਪਦਾ ਕਰੋ, ਅਸੀਂ ਆਪਦਾ ਕਰਾਂਗੇ। ਸਾਰਿਆਂ ਨਾਲੋਂ ਪਹਿਲਾਂ ਸਾਡੀ ਇਹ ਬੇਨਤੀ ਮੰਨੋ ਕਿ ਟ੍ਰੈਫਿਕ ਚੱਲਦੀ ਕਰੋ, ਲੋਕਾਂ ਨੂੰ ਕਿਉਂ ਠਿੱਠ ਕਰਿਆ। ਜਿਹੜਾ ਭਗਵੰਤ ਮਾਨ ਆਦਾ ਇਹ ਰੇਲਾਂ ਰੋਕਦੇ ਆ, ਇਹ ਸੜਕਾਂ ਰੋਕਦੇ ਆ। ਹੁਣ ਦੇਖੋ ਆ ਮੀਡੀਆ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ, ਸਰਕਾਰ ਭਰਾਵੋ ਤੁਹਾਨੂੰ ਤੰਗ ਕਰਦੀ ਹੈ, ਤੁਸੀਂ ਕੀ ਕਰਦੇ ਹੋ?
ਹਾਂਜੀ,
ਗੁੱਸਾ ਸਾਡੇ ਤੇ ਲਾ ਨੂੰ ਡਾਂਗਾ ਮਾਰ ਕੇ, ਕੋਈ ਇਤਰਾਜ਼ ਨਹੀਂ, ਸਾਨੂੰ ਮਾਰ ਲਓ ਜਦੋਂ ਤੁਹਾਨੂੰ ਹੁਕਮ ਹੋ ਗਿਆ। ਅਸੀਂ ਮਰਦ ਕੀ ਕਰਦੇ ਆ? ਅਸੀਂ ਜਾ ਕੇ ਸਾਡੀਆਂ ਔਰਤਾਂ ਦੇ ਹਰਖ ਝਾੜਦਿਆਂ ਨੇ ਜਿਹੜਾ ਹੁੰਦਾ ਉਹ ਭਾਈ ਭੈਣਾਂ ਕੀ ਕਰਨ, ਉਹ ਬੱਚਿਆਂ ਨੂੰ ਕੁੱਟ ਦਿੰਦੀਆਂ, ਤੇ ਬੱਚੇ ਕੀ ਕਰਨ, ਜਿਹੜਾ ਤਕੜਾ ਹੁੰਦਾ ਮਾੜਿਆਂ ਨੂੰ ਕੁੱਟ ਦਿੰਦਾ। ਇਹ ਐਂ ਤੁਰਦੀ ਆ ਗੱਲ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਭਗਵੰਤ ਮਾਨ ਨੂੰ ਭੁਲੇਖੇ 'ਚ ਹੈ, ਡਾਂਗ ਦੇ ਜ਼ੋਰ ਮੂੰਹ ਬੰਦ ਨਹੀਂ ਹੁੰਦਾ ਕਿਸੇ ਦਾ। ਮੂੰਹ ਬੰਦ ਕਰਾਉਣੇ, ਮਸਲੇ ਹੱਲ ਕਰੋ ਲੋਕਾਂ ਦੇ ਮਸਲੇ।
ਕਿਸਾਨ ਯੂਨੀਅਨ ਦੇ ਵਰਕਰ ਬੈਠੇ ਆ ਜੀ ਧਰ।
ਸਾਡਾ ਕੋਈ ਮੰਗ ਪੱਤਰ ਨਹੀਂ ਆਏ ਕਹਿ ਦਿਓ। ਜਿਹੜੀਆਂ ਤੇਰੀਆਂ ਕੈਸਟਾਂ ਪਾਈਆਂ ਹੋਈਆਂ ਪਹਿਲਾਂ ਤੋਂ, ਮੁੱਖ ਮੰਤਰੀ ਬਣਨ ਤੋਂ ਪਹਿਲਾਂ, ਕਿਹੜੀ ਗੱਲ ਤੇ ਨਹੀਂ ਬੋਲਿਆ ਤੂੰ ਸਰਕਾਰ ਦੀ? ਤੇ ਤੇ ਉਹ ਸਰਕਾਰ ਨੂੰ ਤੇਰੀ ਕਿਹੜੀ ਗੱਲ ਵੱਖਰੀ ਹੈ, ਉਹ ਦੱਸ ਲੋਕਾਂ ਨੂੰ। ਤੂੰ ਰੋਅਬ ਮਾਰਦਾ ਹੈ ਬਾਈ, ਬਾਈ ਮੁੱਖ ਮੰਤਰੀ ਬਣ ਗਿਆ, ਮਾਰ ਹੀ ਸਕਦਾ ਹੈ ਵੀ ਮੈਂ ਨਹੀਂ ਡਰਦਾ। ਚੱਲ ਮੰਨ ਲਓ ਮੁੱਖ ਮੰਤਰੀ ਸਾਹਿਬ, ਅੱਜ ਤਾਂ ਤੁਸੀਂ ਡਰਨੋਂ ਹਟ ਗਏ, ਪਹਿਲਾਂ ਤਾਂ ਤੁਸੀਂ ਬਹੁਤ ਨਰਮ ਸੀ, ਬਹੁਤ ਤੁਹਾਨੂੰ ਲੋਕਾਂ ਦਾ ਖਿਆਲ ਸੀ। ਆ ਝੋਨਾ ਲੁੱਟਿਆ ਗਿਆ ਲੋਕਾਂ ਦਾ। ਇਹ ਜਦੋਂ ਝੋਨਾ ਲੁੱਟਿਆ ਗਿਆ, ਅਸੀਂ ਕੋਈ ਸੜਕ ਰੋਕੀ ਸੀ? ਅਸੀਂ ਟੂਲ ਫ੍ਰੀ ਕਰੇ, ਹੁਣ ਲੋਕਾਂ ਨੂੰ ਸਹੂਲਤ ਦਿੱਤੀ ਵੀ ਸਾਡੀ ਸੁਣੀ ਜਾਵੇ। ਤੁਸੀਂ ਸਾਡੇ ਤੇ ਲਾਠੀ ਚਾਰਜ ਕਰਾਇਆ ਬਠਿੰਡੇ ਦੇ ਵਿੱਚ ਰਾਇਕੇ ਕਲਾਂ, ਇਹਦੇ ਬਾਵਜੂਦ ਮਹੀਨਾ ਲਾਣ ਦੇ ਬਾਵਜੂਦ ਉਹ ਝੋਨਾ ਲੁੱਟਿਆ ਗਿਆ। ਤੁਸੀਂ ਬਜਾਏ ਸੀ ਇੱਕ ਸੌ ਛੱਬੀ ਸਿਫਾਰਸ਼ ਕਰਕੇ ਉਹ ਦਸ ਦਸ ਕਿਲੋ ਕੁੱਟ।